ਲੋ ਜੀ, ਤੁਹਾਡਾ ਸਾਰਿਆਂ ਦੇ ਮੇਰੇ ਚੈਨਲ 'ਚ ਬੜਾ ਹੀ ਨਿੱਘਾ ਸਵਾਗਤ ਹੈ। ਅੱਜ ਆਪਾਂ ਇੱਕ ਫੇਰ ਮੈਂ ਤੁਹਾਡੇ ਲਈ ਇੱਕ ਕਟਾਂ ਵਾਲਾ ਫੇਰ ਬਾਰਡਰ ਲੈ ਕੇ ਆਈ ਹਾਂ। ਕਟਾਂ ਵਾਲਾ ਬਾਰਡਰ ਹੈ, ਬਿਲਕੁਲ ਅਲੱਗ ਜਿਹਾ ਬਾਰਡਰ ਹੈ। ਇਹਦੇ ਕਟਾਂ ਦੀ ਸ਼ੇਪ ਬਿਲਕੁਲ ਹੀ ਅਲੱਗ ਆਉਂਦੀ ਹੈ। ਇੱਕ ਅਲੱਗ ਜਿਹੀ ਸ਼ੇਪ ਆਊਗੀ ਕਟਾਂ ਦੀ ਔਰ ਬਣਾਉਣਾ ਵੀ ਬਹੁਤ ਸੌਖਾ ਹੈ ਤੇ ਬਣ ਕੇ ਬੜਾ ਹੀ ਵਧੀਆ ਲੱਗਦਾ ਹੈ। ਤੇ ਜਿਹਨੂੰ ਆਪਾਂ ਬਣਾਉਣ ਜਾ ਰਹੇ ਹਾਂ, ਦੇਖੋ ਰਾਣੀ ਕਲਰ 'ਚ, ਮੈਜੈਂਟਾ ਕਲਰ 'ਚ ਅੱਜ ਆਪਾਂ ਬਣਾਵਾਂਗੇ ਕਟਾਂ ਕਟਾਂ ਵਾਲਾ ਬਾਰਡਰ, ਬਿਲਕੁਲ ਅਲੱਗ ਤੇ ਬਿਲਕੁਲ ਹੀ ਵਧੀਆ ਤੇ ਬਹੁਤ ਹੀ ਸੌਖੇ ਤਰੀਕੇ ਨਾਲ। ਤੇ ਕਟਾਵਾਂ ਦੀ ਖਾਸ ਗੱਲ ਕੀ ਹੋਊਗੀ? ਕਟਾਵਾਂ ਦੀ ਖਾਸ ਗੱਲ ਇਹ ਹੋਊਗੀ, ਤੁਸੀਂ ਅੱਗੇ ਦੇਖੋ ਨਾ ਵੀਡੀਓ ਦੇ ਵਿੱਚ ਕਿ ਕਟਾਂ ਇਹਦੇ ਬਣਨਗੇ ਬਿਲਕੁਲ ਹੀ ਅਲੱਗ, ਨਾ ਤਿੱਖੇ ਨਾ ਗੋਲ, ਨਾ ਤਿੱਖੇ ਗੋਲ ਨਹੀਂ ਤੇ ਫਿਰ ਕਟਾਂ ਕਿੱਦਾਂ ਦੇ ਬਣਨਗੇ? ਫਿਰ ਦੇਖੋ ਨਾ ਅੱਗੇ ਵੀਡੀਓ, ਤਾਂ ਹੀ ਪਤਾ ਲੱਗਣਾ ਤੁਹਾਨੂੰ ਵੀ ਇਹਦੇ ਕਟਾਂ ਕਿੱਦਾਂ ਦੇ ਬਣ ਰਹੇ ਆ। ਤੇ ਇਹਦੇ ਲਈ ਸਾਨੂੰ ਕੁੰਡੇ ਚਾਹੀਦੇ ਆ ਦਸ ਦੇ ਮਲਟੀਪਲ ਪਲੱਸ ਤਿੰਨ ਕੁੰਡੇ ਐਕਸਟਰਾ। ਅਸੀਂ ਦਸ ਦੇ ਮਲਟੀਪਲ ਕੁੰਡੇ ਪਾ ਲੈਣੇ ਆ ਤੇ ਤਿੰਨ ਕੁੰਡੇ ਪਾ ਲੈਣੇ ਐਕਸਟਰਾ, ਤੇ ਦਸ ਦੇ ਮਲਟੀਪਲ ਕੁੰਡੇ ਪਾ ਕੇ ਤੇ ਤਿੰਨ ਕੁੰਡੇ ਐਕਸਟਰਾ ਪਾ ਕੇ ਆਪਾਂ ਫੇਰ ਮਿਲਦੇ ਹਾਂ ਤੇ ਕਰਦੇ ਹਾਂ ਆਪਣਾ ਇੱਕ ਅਲੱਗ ਜਿਹਾ ਨਾ ਗੋਲ ਨਾ ਚੌਰਸ ਨਾ ਤਿੱਖਾ ਕਟਾਂ। ਪੈਟਰਨ ਦੀ ਫਸਟ ਰੋ ਦੇਖੋ ਅਸੀਂ ਕਿੱਦਾਂ ਕਰਨਾ ਹੈ। ਪਹਿਲੇ ਕੁੰਡੇ ਨੂੰ ਐ ਸਟਿਚ ਕਰਾਂਗੇ, ਦੂਜੇ ਕੁੰਡੇ ਨੂੰ ਸਿੱਧਾ ਬੁਣਾਂਗੇ। ਇਸ ਤੋਂ ਬਾਅਦ ਅਸੀਂ ਧਾਗਾ ਕਰਾਂਗੇ ਆਪਣੇ ਵੱਲ, ਇੱਦਾਂ ਇੱਕ ਬਲ ਪਾਵਾਂਗੇ, ਬਲ ਪਾ ਕੇ ਤਿੰਨ ਕੁੰਡੇ ਪੁੱਠੇ, ਇੱਕ, ਦੋ, ਤਿੰਨ। ਤਿੰਨ ਕੁੰਡੇ ਪੁੱਠੇ ਬੁਣਨ ਤੋਂ ਬਾਅਦ ਫਿਰ ਅਸੀਂ ਕਰਾਂਗੇ ਤਿੰਨ ਦਾ ਇੱਕ, ਤਿੰਨ ਦਾ ਇੱਕ ਕੀਤਾ, ਫਿਰ ਅਸੀਂ ਬੁਣਨੇ ਤਿੰਨ ਕੁੰਡੇ ਪੁੱਠੇ, ਇੱਕ, ਦੋ ਤੇ ਤਿੰਨ। ਤਿੰਨ ਕੁੰਡੇ ਪੁੱਠੇ ਤੋਂ ਬਾਅਦ ਫਿਰ ਅਸੀਂ ਇੱਥੇ ਇੱਕ ਜਾਲੀ ਪਾਵਾਂਗੇ ਤੇ ਇੱਕ ਕੁੰਡਾ ਬੁਣਾਂਗੇ ਸਿੱਧਾ। ਠੀਕ ਹੈ ਜੀ, ਇੱਥੇ ਤੱਕ ਸਾਡਾ ਇੱਕ ਪੈਟਰਨ ਖਤਮ ਹੋ ਗਿਆ। ਸਿੱਧੇ ਕੁੰਡੇ ਤੋਂ ਬਾਅਦ ਫਿਰ ਅਸੀਂ ਪਾਵਾਂਗੇ ਜਾਲੀ, ਇੱਕ ਕੁੰਡਾ ਪੁੱਠਾ, ਦੋ, ਤਿੰਨ ਕੁੰਡੇ ਪੁੱਠੇ। ਤਿੰਨ ਕੁੰਡੇ ਪੁੱਠਿਆਂ ਤੋਂ ਬਾਅਦ ਤਿੰਨ ਦਾ ਇੱਕ, ਇੱਕ, ਦੋ ਤੇ ਤਿੰਨ, ਤਿੰਨ ਦਾ ਇੱਕ, ਫਿਰ ਅਸੀਂ ਇੱਕ, ਦੋ, ਤਿੰਨ ਕੁੰਡੇ ਪੁੱਠੇ। ਤਿੰਨ ਕੁੰਡੇ ਪੁੱਠਿਆਂ ਤੋਂ ਬਾਅਦ ਫਿਰ ਜਾਲੀ ਪਾ ਕੇ ਇੱਕ ਕੁੰਡਾ ਸਿੱਧਾ, ਫਿਰ ਅਸੀਂ ਇੱਥੋਂ ਜਾਲੀ ਪਾ ਕੇ ਫਿਰ ਸਾਡਾ ਸ਼ੁਰੂ ਹੋ ਜਾਣਾ ਤਿੰਨ ਕੁੰਡੇ ਪੁੱਠੇ, ਇੱਕ, ਦੋ, ਤਿੰਨ ਤੇ ਫਿਰ ਤਿੰਨ ਦਾ ਇੱਕ, ਇੱਕ, ਦੋ, ਤਿੰਨ। ਇੱਦਾਂ ਹੀ ਅਸੀਂ ਇਹ ਵਾਲੀ ਪੂਰੀ ਰੋ ਪਾ ਲੈਣੀ ਹੈ। ਤਿੰਨ ਦਾ ਇੱਕ, ਫਿਰ ਤਿੰਨ ਕੁੰਡੇ ਪੁੱਠੇ, ਇੱਕ, ਦੋ, ਤਿੰਨ। ਫਿਰ ਅਸੀਂ ਇੱਥੇ ਜਾਲੀ ਪਾ ਕੇ ਕੁੰਡਾ ਵਧਾ ਲਵਾਂਗੇ ਤੇ ਇੱਕ ਕੁੰਡੇ ਨੂੰ ਬੁਣ ਲਵਾਂਗੇ ਸਿੱਧਾ, ਫਿਰ ਜਾਲੀ ਪਾਵਾਂਗੇ, ਜਾਲੀ ਤੋਂ ਬਾਅਦ ਫਿਰ ਸਾਡੇ ਤਿੰਨ ਕੁੰਡੇ ਪੁੱਠੇ, ਇੱਕ, ਦੋ, ਤਿੰਨ ਤੇ ਫਿਰ ਇੱਥੇ ਤਿੰਨ ਦਾ ਇੱਕ, ਇੱਕ, ਦੋ, ਤਿੰਨ।
ਤਿੰਨ ਦਾ ਇੱਕ, ਤਿੰਨ ਦਾ ਇੱਕ ਤੋਂ ਬਾਅਦ ਫਿਰ ਸਾਡੇ ਤਿੰਨ ਕੁੰਡੇ ਪੁੱਠੇ, ਇੱਕ, ਦੋ, ਤਿੰਨ। ਤਿੰਨ ਕੁੰਡੇ ਪੁੱਠਿਆਂ ਦੇ ਨਾਲ ਹੀ ਅਸੀਂ ਇੱਥੇ ਪਾਵਾਂਗੇ ਜਾਲੀ। ਜਾਲੀ ਤੋਂ ਬਾਅਦ ਅਸੀਂ ਦੋਨੇ ਕੁੰਡੇ ਬੁਣ ਲਵਾਂਗੇ, ਇਹ ਕੁੰਡਾ ਸਿੱਧਾ ਤੇ ਐਸ ਸਟਿਚ ਵਾਲਾ ਕੁੰਡਾ ਵੀ ਅਸੀਂ ਸਿੱਧਾ ਬੁਣ ਲਵਾਂਗੇ। ਹੁਣ ਆ ਕੇ ਅਸੀਂ ਆਪਣੇ ਪੈਟਰਨ ਦੀ ਸੈਕੰਡ ਰੋ ਦੇ ਵਿੱਚ ਆ ਗਏ। ਹੁਣ ਪੈਟਰਨ ਦੀ ਸੈਕੰਡ ਰੋ, ਰੋਂਗ ਸਾਈਡ, ਉਲਟੀ ਸਿਲਾਈ ਸਾਡੀ। ਸਿੱਧੀ ਸਿਲਾਈ ਆਪਾਂ ਪਾ ਲਈ, ਹੁਣ ਅਸੀਂ ਪੁੱਠੀ ਸਿਲਾਈ ਤੇ ਤੇ ਪੁੱਠੀ ਸਿਲਾਈ ਅਸੀਂ ਪਾ ਲੈਣੀ ਪੂਰੀ ਦੀ ਪੂਰੀ ਪੁੱਠੀ। ਐਸ ਸਟਿਚ ਨੂੰ ਐਸ ਬਿਨਾਂ ਬੁਣੇ ਉਤਾਰਾਂਗੇ ਤੇ ਸਾਰੇ ਹੀ ਕੁੰਡੇ ਬੁਣ ਲੈਣੇ ਅਸੀਂ ਪੁੱਠੇ। ਪੁੱਠੀ ਸਿਲਾਈ ਅਸੀਂ ਪੂਰੀ ਦੀ ਪੂਰੀ ਪੁੱਠੀ ਪਾ ਲੈਣੀ ਹੈ ਤੇ ਪੁੱਠੀ ਪਾ ਕੇ ਫਿਰ ਮਿਲਦੇ ਪੈਟਰਨ ਦੀ ਥਰਡ ਰੋ ਸਿੱਧੀ ਸਿਲਾਈ ਦੇ ਵਿੱਚ। ਅਸੀਂ ਆ ਗਏ ਹੁਣ ਪੈਟਰਨ ਦੀ ਥਰਡ ਰੋ। ਫਸਟ ਕੁੰਡੇ ਕੁੰਡੇ ਨੂੰ ਅਸੀਂ ਕਰਾਂਗੇ ਐ ਸਟਿਚ, ਅਗਲੇ ਕੁੰਡੇ ਨੂੰ ਬੁਣਾਂਗੇ ਸਿੱਧਾ ਤੇ ਜਿਹੜਾ ਜਾਲੀ ਵਾਲਾ ਕੁੰਡਾ ਇਹਨੂੰ ਵੀ ਬੁਣ ਲਵਾਂਗੇ ਅਸੀਂ ਸਿੱਧਾ। ਠੀਕ ਹੈ, ਇਸ ਤੋਂ ਬਾਅਦ ਕਰਾਂਗੇ ਫਿਰ ਬਲ ਪਾਵਾਂਗੇ। ਬਲ ਪਾ ਕੇ ਇੱਕ ਕੁੰਡਾ ਪੁੱਠਾ, ਦੂਜਾ ਕੁੰਡਾ ਪੁੱਠਾ ਤੇ ਹੁਣ ਅਸੀਂ ਇੱਥੇ ਬਣਾ ਲਾਂਗੇ ਇੱਕ, ਦੋ, ਤਿੰਨ। ਤਿੰਨਾਂ ਦਾ ਇੱਕ। ਬੜਾ ਸੌਖੇ ਕਟਾਂ ਪੈਂਦੇ ਨੇ, ਬਿਗਨਰਸ ਵੀ ਇਹ ਆਰਾਮ ਨਾਲ ਬਣਾ ਸਕਦੇ ਆ। ਤਿੰਨ ਦਾ ਇੱਕ ਬਣਾ ਲਿਆ ਤਾਂ ਫਿਰ ਇੱਥੇ ਫਿਰ ਸਾਡੇ ਦੋ ਕੁੰਡੇ ਰਹਿ ਗਏ, ਦੋ ਪੁੱਠੇ। ਦੋ ਕੁੰਡੇ ਪੁੱਠਿਆਂ ਤੋਂ ਬਾਅਦ ਫਿਰ ਅਸੀਂ ਪਾਵਾਂਗੇ ਇੱਥੇ ਇੱਕ ਬਲ ਜਾਲੀ ਲਈ ਤੇ ਕੁੰਡਾ ਵੱਧ ਗਿਆ, ਇੱਕ, ਦੋ, ਦੂਜਾ ਸਿੱਧਾ ਤੇ ਤੀਸਰਾ ਸਿੱਧਾ। ਇਸ ਤੋਂ ਬਾਅਦ ਫਿਰ ਪਾਵਾਂਗੇ ਅਸੀਂ ਇੱਕ ਬਲ। ਬਲ ਤੋਂ ਬਾਅਦ ਇੱਥੇ ਆਣਗੇ ਹੁਣ ਸਾਡੇ ਦੋ ਕੁੰਡੇ ਸਿੱਧੇ, ਕਿਉਂਕਿ ਪਹਿਲਾਂ ਸਾਡੇ ਤਿੰਨ ਸੀ, ਹੁਣ ਇੱਥੇ ਆ ਗਏ ਇੱਕ ਤੇ ਦੋ। ਦੋ ਸਿੱਧਿਆਂ ਤੋਂ ਬਾਅਦ ਅਸੀਂ ਇੱਥੇ ਫੇਰ ਕਰਾਂਗੇ ਤਿੰਨ ਦਾ ਇੱਕ, ਤਿੰਨਾਂ ਨੂੰ ਕੁੰਡਿਆਂ ਨੂੰ ਇਕੱਠੇ ਸਿਲਾਈ 'ਚ ਪਾ ਕੇ ਤੇ ਤਿੰਨਾਂ ਨੂੰ ਬੁਣ ਲੈਣਾ ਪੁੱਠਾ। ਫਿਰ ਦੋ ਕੁੰਡੇ ਪੁੱਠੇ। ਦੋ ਕੁੰਡੇ ਪੁੱਠਿਆਂ ਤੋਂ ਬਾਅਦ ਅਸੀਂ ਫੇਰ ਪਾਵਾਂਗੇ ਬਲ ਏਦਾਂ ਘੁਮਾ ਕੇ ਤੇ ਜਿਹੜਾ ਪਹਿਲਾਂ ਬਲ ਵਾਲਾ ਕੁੰਡਾ ਸੀ ਇਹਨੂੰ ਬੁਣਾਂਗੇ ਸਿੱਧਾ, ਸੈਂਟਰ ਵਾਲਾ ਕੁੰਡਾ ਵੀ ਸਿੱਧਾ ਤੇ ਅਗਲਾ ਬਲ ਵਾਲਾ ਕੁੰਡਾ ਵੀ ਸਿੱਧਾ। ਇੱਥੇ ਇੱਕ ਬਲ ਪਾਵਾਂਗੇ, ਬਲ ਪਾ ਕੇ ਦੇਖੋ ਸਾਡਾ ਇਹ ਕੁੰਡਾ ਪੁੱਠਾ, ਇੱਕ ਪੁੱਠਾ, ਦੂਜਾ ਪੁੱਠਾ ਤੇ ਤਿੰਨਾਂ ਦਾ ਕਰਤਾ ਅਸੀਂ ਇੱਕ। ਪੈਟਰਨ ਦੀ ਥਰਡ ਰੋ ਪੂਰੀ ਦੀ ਪੂਰੀ ਅਸੀਂ ਇਦਾਂ ਹੀ ਪਾ ਲੈਣੀ ਹੈ। ਤਿੰਨਾਂ ਦਾ ਇੱਕ ਤੋਂ ਬਾਅਦ ਦੋ ਪੁੱਠੇ ਆ ਜਾਂਦੇ ਆ। ਦੋ ਪੁੱਠਿਆਂ ਤੋਂ ਬਾਅਦ ਫਿਰ ਅਸੀਂ ਇੱਕ ਬਲ ਪਾ ਲੈਂਦੇ ਆ। ਬਲ ਪਾ ਕੇ ਇਹ ਇਹ ਵਾਲਾ ਬਲ ਇੱਧਰ ਨੂੰ ਪੈਂਦਾ ਕਿਉਂਕਿ ਅਗਲੇ ਕੁੰਡੇ ਅਸੀਂ ਇੱਕ ਸਿੱਧਾ, ਦੋ, ਇੱਥੇ ਸਾਡੇ ਤਿੰਨ ਸਿੱਧੇ ਆ ਗਏ। ਤਿੰਨ ਸਿੱਧੇ ਬਲ ਤੋਂ ਬਾਅਦ ਫਿਰ ਦੋ ਪੁੱਠੇ, ਤਿੰਨ ਦਾ ਇੱਕ, ਤਿੰਨ ਦੇ ਇੱਕ ਤੋਂ ਬਾਅਦ ਫਿਰ ਦੋ ਪੁੱਠੇ, ਦੋ ਪੁੱਠਿਆਂ ਤੋਂ ਬਾਅਦ ਫਿਰ ਅਸੀਂ ਪਾਇਆ ਬਲ ਐਦਾਂ ਤੇ ਹੁਣ ਇੱਥੇ ਆ ਗਿਆ ਸਾਡਾ ਇੱਕ ਕੁੰਡਾ ਇਹ ਸਿੱਧਾ ਤੇ ਇੱਕ ਨਾਲ ਵਾਲਾ ਸਾਡਾ ਆਹ ਵਾਲਾ ਸਿੱਧਾ ਤੇ ਧਾਗਾ ਅੱਗੇ ਕਰਕੇ ਅਗਲਾ ਕੁੰਡਾ ਵੀ ਅਸੀਂ ਸਿੱਧਾ ਬੁਣ ਲਵਾਂਗੇ ਐ ਸਟਿਚ ਵਾਲਾ। ਪੁੱਠੀ ਰੋ ਫਿਰ ਪੁੱਠੀ ਪਾ ਕੇ ਮਿਲਦੇ ਆਪਣੀ ਪੈਟਰਨ ਦੀ ਪੰਜਵੀਂ ਸਿਲਾਈ ਸਿੱਧੀ ਸਿਲਾਈ ਦੇ ਉੱਪਰ। ਅਸੀਂ ਆ ਗਏ ਹੁਣ ਪੈਟਰਨ ਦੇ ਫਿਫਥ ਰੋ। ਪੈਟਰਨ ਦੇ ਫਿਫਥ ਰੋ ਦੇਖੋ ਕਿੱਦਾਂ ਪਾਣਾ। ਪਹਿਲੇ ਕੁੰਡੇ ਨੂੰ ਸਟਿਚ ਕਰਕੇ ਅਗਲਾ ਕੁੰਡਾ ਸਿੱਧਾ, ਤੇ ਇਹ ਕੁੰਡਾ ਵੀ ਸਿੱਧਾ, ਪਹਿਲਾਂ ਜਿਹੜਾ ਜਾਲੀ ਪਾ ਕੇ ਅਸੀਂ ਵਧਾਇਆ ਉਹ ਵੀ ਸਿੱਧਾ। ਫਿਰ ਅਸੀਂ ਧਾਗਾ ਘੁਮਾ ਕੇ ਇੱਥੇ ਇੱਕ ਜਾਲੀ ਪਾ ਲਵਾਂਗੇ ਤੇ ਹੁਣ ਇੱਥੇ ਆ ਜਾਊਗਾ ਸਾਡਾ ਇੱਕ ਕੁੰਡਾ ਪੁੱਠਾ, ਇੱਕ ਪੁੱਠਾ ਤਿੰਨ ਦਾ ਕਰਤਾ ਅਸੀਂ ਇੱਕ ਅੱਗੇ ਤੋਂ, ਫਿਰ ਅਸੀਂ ਇੱਕ ਪੁੱਠਾ, ਫਿਰ ਅਸੀਂ ਧਾਗਾ ਘੁਮਾ ਕੇ ਇੱਥੇ ਜਾਲੀ ਪਾਈ ਤੇ ਇੱਥੇ ਆ ਗਏ ਸਾਡੇ ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਸਿੱਧੇ। ਤੇ ਆ ਦੇਖੋ ਇੱਧਰ ਸਾਡੇ ਪੁੱਠੇ ਘਟ ਗਏ ਤੇ ਸਿੱਧੇ ਵੱਧ ਗਏ। ਪੰਜ ਸਿੱਧੇ ਤੋਂ ਬਾਅਦ ਫਿਰ ਅਸੀਂ ਪਾਵਾਂਗੇ ਜਾਲੀ, ਜਾਲੀ ਪਾ ਕੇ ਅਸੀਂ ਇੱਕ ਸਾਡਾ ਇੱਥੇ ਪੁੱਠਾ ਆਊਗਾ ਤੇ ਫਿਰ ਅਸੀਂ ਤਿੰਨ ਦਾ ਇੱਕ ਕਰ ਦੇਵਾਂਗੇ। ਇੱਦਾਂ ਹੀ ਅਸੀਂ ਇਹ ਪੂਰਾ ਰੋ ਪਾ ਲੈਣੀ ਹੈ। ਤੇ ਸਾਡੇ ਹੁਣ ਕਟਾਂ ਦੇ ਵਿੱਚ ਸਿਰਫ ਇੱਕ ਪੁੱਠਾ ਰਹਿ ਗਿਆ ਹੋਇਆ। ਤੇ ਆ ਦੇਖੋ ਫਿਰ ਇੱਥੇ ਧਾਗਾ ਘੁਮਾ ਕੇ ਜਾਲੀ ਤੇ ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਸਿੱਧੇ, ਪੰਜ ਸਿੱਧਿਆਂ ਤੋਂ ਬਾਅਦ ਛੇਵੀਂ ਸਾਡੀ ਜਾਲੀ ਤੇ ਫਿਰ ਇੱਕ ਪੁੱਠਾ ਤੇ ਤਿੰਨ ਦਾ ਇੱਕ। ਇੱਦਾਂ ਹੀ ਅਸੀਂ ਇਹ ਰੋ ਫਟਾਫਟ ਪੂਰੀ ਕਰ ਲੈਂਦੇ ਹਾਂ। ਫਿਰ ਅਸੀਂ ਪੁੱਠਾ, ਫਿਰ ਧਾਗਾ ਘੁਮਾਇਆ, ਜਾਲੀ ਪਾਈ ਤੇ ਇੱਕ, ਦੋ, ਤਿੰਨ, ਚਾਰ ਤੇ ਪੰਜ ਸਾਡੇ ਆ ਗਏ ਸਿੱਧੇ। ਪੰਜ ਸਿੱਧੇ ਤੋਂ ਬਾਅਦ ਫਿਰ ਅਸੀਂ ਇੱਕ ਪੁੱਠਾ ਤੇ ਤਿੰਨ ਦਾ ਇੱਕ, ਫਿਰ ਇੱਕ ਪੁੱਠਾ, ਪੁੱਠੇ ਤੋਂ ਬਾਅਦ ਹੀ ਸਾਡੀ ਜਾਲੀ ਪੈਂਦੀ ਤੇ ਬਾਕੀ ਕੁੰਡੇ ਸਿੱਧੇ ਸਿੱਧੇ। ਤੇ ਲਾਸਟ 'ਚ ਸਾਡੀ ਆ ਗਈ ਹੁਣ ਛੇਵੀਂ ਸਿਲਾਈ ਪੁੱਠੀ, ਜਿਹੜੇ ਕਿ ਅਸੀਂ ਪਾ ਲੈਣੀ ਪੂਰੀ ਦੀ ਪੂਰੀ ਪੁੱਠੀ। ਪੂਰੀ ਪੁੱਠੀ ਪਾ ਕੇ ਫੇਰ ਆਉਂਦੇ ਅਸੀਂ ਆਪਣੀ ਸਿੱਧੀ ਰੋ ਦੇ ਵਿੱਚ। ਅਸੀਂ ਆ ਗਏ ਹੁਣ ਪੈਟਰਨ ਦੀ ਸੱਤਵੀਂ ਰੋ ਦੇ ਵਿੱਚ। ਪਹਿਲੇ ਕੁੰਡੇ ਨੂੰ ਐ ਸਟਿਚ ਕੀਤਾ, ਇੱਕ, ਦੋ ਤੇ ਤਿੰਨ ਕੁੰਡੇ ਤੇ ਚਾਰ, ਚਾਰ ਕੁੰਡੇ ਹੋ ਗਏ ਸਾਡੇ ਸਿੱਧੇ। ਧਾਗਾ ਘੁਮਾ ਕੇ ਹੁਣ ਇੱਥੇ ਸਾਡੇ ਰਹਿ ਗਏ ਸਿਰਫ ਆ ਦੇਖੋ ਤਿੰਨ ਕੁੰਡੇ ਪੁੱਠੇ ਤੇ ਤਿੰਨਾਂ ਦਾ ਅਸੀਂ ਕਰ ਦੇਵਾਂਗੇ ਇੱਕ, ਤਿੰਨਾਂ ਦਾ ਇੱਕ ਕੀਤਾ। ਫਿਰ ਅਸੀਂ ਧਾਗਾ ਘੁਮਾਇਆ ਤੇ ਅਗਲੇ ਕੁੰਡੇ ਇੱਥੇ ਜਾਲੀ ਪਾਈ ਤੇ ਫਿਰ ਅਸੀਂ ਇੱਥੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਇੱਥੇ ਫਿਰ ਅਸੀਂ ਜਾਲੀ ਪਾ ਕੇ ਹੋ ਗਏ ਸਾਡੇ ਅੱਠ। ਜਾਲੀ ਪਾ ਕੇ ਫਿਰ ਅਸੀਂ ਇੱਥੇ ਕਰ ਲਿਆ ਤਿੰਨ ਦਾ ਇੱਕ। ਆ ਦੇਖੋ ਇੱਕ, ਦੋ, ਤਿੰਨ, ਤਿੰਨ ਸਾਡੇ ਪੁੱਠੇ ਕੁੰਡੇ ਆ, ਤਿੰਨਾਂ ਦਾ ਅਸੀਂ ਕਰ ਦੇਵਾਂਗੇ ਇੱਕ। ਇਹ ਸਾਡੇ ਪੈਟਰਨ ਦੀ ਸੱਤਵੀਂ ਸਿਲਾਈ ਹੈ। ਤੇ ਇਹ ਵਾਲੇ ਪੂਰੇ ਪੱਕੇ ਕੁੰਡੇ ਸਿੱਧੇ ਸਾਰੇ ਹੀ ਇਹ ਇਹ ਸਿੱਧੇ ਆ ਕੇ, ਤੇ ਫਿਰ ਜਿੱਥੇ ਅਸੀਂ ਸਾਡੇ ਪੁੱਠੇ ਕੁੰਡੇ ਸ਼ੁਰੂ ਹੋਣੇ ਆ ਉਸ ਤੋਂ ਪਹਿਲਾਂ ਫਿਰ ਅਸੀਂ ਪਾ ਲੈਣੀ ਇੱਕ ਜਾਲੀ। ਇੱਕ ਜਾਲੀ ਤੋਂ ਬਾਅਦ ਪੁੱਠੇ ਕੁੰਡੇ ਰਹਿ ਗਏ ਸਾਡੇ ਤਿੰਨ, ਤਿੰਨਾਂ ਦਾ ਕਰ ਦੇਵਾਂਗੇ ਅਸੀਂ ਇੱਕ, ਇੱਕ, ਦੋ, ਤਿੰਨ।
ਫਿਰ ਅਸੀਂ ਧਾਗੇ ਨੂੰ ਘੁਮਾ ਕੇ ਇੱਥੇ ਇੱਕ ਜਾਲੀ ਪਾ ਲਵਾਂਗੇ ਤੇ ਇੱਥੇ ਹੁਣ ਸਾਡੇ ਅੱਗੇ ਫਿਰ ਸਿੱਧੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਠੀਕ ਹੈ, ਅੱਠਵੀਂ ਆ ਗਈ ਸਾਡੀ ਜਾਲੀ। ਜਾਲੀ ਤੋਂ ਬਾਅਦ ਫਿਰ ਅਸੀਂ ਇੱਥੇ ਤਿੰਨ ਦਾ ਇੱਕ ਕੀਤਾ। ਤਿੰਨ ਦਾ ਇੱਕ ਕਰਨ ਤੋਂ ਬਾਅਦ ਫਿਰ ਅਸੀਂ ਇੱਥੇ ਜਾਲੀ ਪਾ ਲਈ ਤੇ ਇਹ ਵਾਲੇ ਸਾਡੇ ਕੁੰਡੇ ਸਿੱਧੇ ਸਿੱਧੇ ਤੇ ਅੱਠਵੀਂ ਰੋ ਸਾਡੀ ਪੈਟਰਨ ਦੀ ਅਸੀਂ ਪੁੱਠੀ ਰੋ ਪੂਰੀ ਦੀ ਪੂਰੀ ਪਾ ਲੈਣੀ ਹੈ ਅਸੀਂ ਪੁੱਠੀ। ਅੱਠਵੀਂ ਰੋ ਪੂਰੀ ਪੁੱਠੀ ਪਾ ਕੇ ਫੇਰ ਆਨੇ ਅਸੀਂ ਆਪਣੀ ਸਿੱਧੀ ਰੋ ਦੇ ਵਿੱਚ। ਦੇਖੋ, ਅੱਠ ਰੋ ਰਿਪੀਟ ਰਿਪੀਟ ਹੋਣ ਤੋਂ ਬਾਅਦ ਸਾਡਾ ਪੈਟਰਨ ਕੁਛ ਇੱਦਾਂ ਦਾ ਆਊਗਾ, ਪਰ ਅਸੀਂ ਜਿਹੜਾ ਕਟਾਂ ਸਿਰਫ ਇੱਥੇ ਤੱਕ ਹੀ ਨਹੀਂ ਇਹਨੂੰ ਬਣਾਵਾਂਗੇ, ਅਸੀਂ ਇਹਨੂੰ ਸੇਮ ਇਹੀ ਚੀਜ਼ ਅਸੀਂ ਫੇਰ ਉੱਪਰ ਹੋਰ ਬਣਾਵਾਂਗੇ, ਤਾਂ ਹੀ ਸਾਡੇ ਕਟਾਂ ਦੀ ਲੁੱਕ ਵਧੀਆ ਆਣੀ ਹੈ। ਤੇ ਕਿੱਦਾਂ, ਮਤਲਬ ਕਿ ਹੁਣ ਅਸੀਂ ਇਹਨੂੰ ਰਿਵਰਸ ਬਣਾਉਣਾ, ਉਹ ਕਿੱਦਾਂ, ਜਰਾ ਉਹ ਧਿਆਨ ਨਾਲ ਦੇਖੋ। ਪਹਿਲੇ ਕੁੰਡੇ ਨੂੰ ਕਰਾਂਗੇ ਐ ਸਟਿਚ, ਧਾਗਾ ਆਪਣੇ ਵੱਲ, ਦੋ ਕੁੰਡੇ ਪੁੱਠੇ, ਸੌਰੀ ਦੋ ਦਾ ਕੀਤਾ ਇੱਕ, ਅਸੀਂ ਕਰ ਲਏ ਸਾਈਡ ਤੇ ਹੀ ਦੋ ਦਾ ਇੱਕ। ਇਸ ਤੋਂ ਬਾਅਦ ਇਹ ਵਾਲੇ ਕੁੰਡੇ ਅਸੀਂ ਬੁਣ ਲਵਾਂਗੇ ਪੁੱਠੇ, ਇੱਕ, ਇੱਕ, ਦੋ ਤੇ ਤਿੰਨ। ਤਿੰਨ ਕੁੰਡੇ ਪੁੱਠੇ ਤੋਂ ਬਾਅਦ ਜਿਹੜਾ ਸਾਡਾ ਆਹ ਵਾਲਾ ਪੁੱਠਾ ਕੁੰਡਾ ਸੀ, ਇਹਦੇ ਆਲੇ ਦੁਆਲੇ ਅਸੀਂ ਦੇਖੋ ਧਾਗਾ ਇੱਦਾਂ ਲਪੇਟ ਕੇ ਇੱਕ ਕੁੰਡਾ ਸਿੱਧਾ, ਫਿਰ ਧਾਗਾ ਵਲ ਪਾ ਕੇ ਇੱਥੇ ਅਸੀਂ ਬੁਣਾਂਗੇ ਫਿਰ ਇੱਕ, ਦੋ, ਤਿੰਨ ਕੁੰਡੇ ਪੁੱਠੇ ਤੇ ਆਹ ਦੇਖੋ ਸਾਡਾ ਇਹ ਸੈਂਟਰ ਵਾਲਾ ਕੁੰਡਾ ਤੇ ਦੋ ਇਹਦੇ ਆਲੇ ਦੁਆਲੇ, ਤਿੰਨਾਂ ਦਾ ਕਰ ਲਵਾਂਗੇ ਅਸੀਂ ਇੱਕ। ਬੇਸਿਕਲੀ ਅਸੀਂ ਰੋ ਫਸਟ ਹੀ ਰਿਪੀਟ ਕਰ ਰਹੇ ਹਾਂ, ਪਰ ਥੋੜੀ ਅਲੱਗ ਤਰੀਕੇ ਨਾਲ। ਤਿੰਨ ਦਾ ਇੱਕ, ਫਿਰ ਇੱਥੇ ਸਾਡੇ ਇੱਕ, ਦੋ, ਤਿੰਨ, ਤਿੰਨ ਕੁੰਡੇ ਆ ਗਏ ਸਾਡੇ ਪੁੱਠੇ। ਇਸ ਤੋਂ ਬਾਅਦ ਦੇਖੋ ਅਗਲਾ ਕੁੰਡਾ ਆ ਰਿਹਾ ਸਾਡਾ, ਆਹ ਦੇਖੋ ਜਿਹੜਾ ਅਸੀਂ ਤਿੰਨ ਦਾ ਇੱਕ ਬਣਾਇਆ ਸੀ ਤੇ ਇਹਨੂੰ ਬੁਣਨਾ ਸਿੱਧਾ, ਧਾਗੇ ਨੂੰ ਵਲ ਪਾ ਕੇ ਇੱਕ ਕੁੰਡਾ ਸਿੱਧਾ, ਫਿਰ ਧਾਗੇ ਨੂੰ ਵਲ ਪਾ ਕੇ ਇੱਕ, ਦੋ, ਤਿੰਨ ਕੁੰਡੇ ਪੁੱਠੇ ਤੇ ਫਿਰ ਅਸੀਂ ਇੱਥੇ ਫਿਰ ਤਿੰਨ ਦਾ ਇੱਕ, ਤਿੰਨ ਦਾ ਇੱਕ, ਫਿਰ ਇੱਥੇ ਸਾਡੇ ਤਿੰਨ ਕੁੰਡੇ ਪੁੱਠੇ, ਇੱਕ, ਦੋ, ਤਿੰਨ। ਫਿਰ ਅਸੀਂ ਇੱਥੇ ਵਲ ਪਾਵਾਂਗੇ ਤੇ ਆਹ ਵਾਲਾ ਦੇਖੋ ਸਾਡਾ ਕੁੰਡਾ ਸਿੱਧਾ, ਇੱਕ, ਫਿਰ ਵਲ ਪਾਵਾਂਗੇ ਤੇ ਇੱਥੇ ਆ ਜਾਣਗੇ ਸਾਡੇ ਇੱਕ, ਦੋ, ਤਿੰਨ ਕੁੰਡੇ ਪੁੱਠੇ। ਤਿੰਨ ਕੁੰਡੇ ਪੁੱਠਿਆਂ ਤੋਂ ਬਾਅਦ ਸੈਂਟਰ ਦੇ ਆਲੇ ਦੁਆਲੇ ਸਾਡੇ ਇੱਕ, ਦੋ, ਤਿੰਨਾਂ ਦਾ ਕੀਤਾ ਇੱਕ, ਫਿਰ ਅਸੀਂ ਤਿੰਨ ਕੁੰਡੇ ਫਿਰ ਸਾਡੇ ਪੁੱਠੇ ਆ ਗਏ, ਇੱਕ, ਦੋ, ਤਿੰਨ। ਇਸ ਤੋਂ ਬਾਅਦ ਫਿਰ ਅਸੀਂ ਇੱਥੇ ਪਾਵਾਂਗੇ ਇੱਕ, ਜਾਲੀ, ਜਾਲੀ ਪਾਵਾਂਗੇ, ਸਿੱਧਾ ਕੁੰਡਾ, ਫਿਰ ਇੱਥੇ ਜਾਲੀ ਪਾਵਾਂਗੇ ਤੇ ਇੱਥੇ ਸਾਡੇ ਆਣਗੇ ਇੱਕ, ਦੋ, ਤਿੰਨ ਪੁੱਠੇ ਤੇ ਇੱਥੇ ਹੋ ਜਾਊਗਾ ਦੋ ਦਾ ਇੱਕ। ਦੋ ਦਾ ਇੱਕ ਕਰਨ ਤੋਂ ਬਾਅਦ ਲਾਸਟ ਵਾਲਾ ਕੁੰਡਾ ਵੀ ਇੱਥੇ ਅਸੀਂ ਸਿੱਧਾ ਬੁਣ ਲਓ, ਪੁੱਠਾ ਤੁਹਾਡੀ ਆਪਣੀ ਮਰਜ਼ੀ ਹੈ। ਹੁਣ ਅਸੀਂ ਫਿਰ ਪੁੱਠੀ ਰੋ ਪੂਰੀ ਪੁੱਠੀ ਪਾ ਕੇ ਫਿਰ ਆਨੇ ਅਸੀਂ ਪੈਟਰਨ ਦੀ ਅਗਲੀ ਰੋ ਦੇ ਵਿੱਚ। ਅਸੀਂ ਜਿਸ ਤਰ੍ਹਾਂ ਇੱਕ ਤੋਂ ਅੱਠ ਰੋ ਰਿਪੀਟ ਕੀਤੀਆਂ ਸੀ, ਸੇਮ ਐਦਾਂ ਹੀ ਅਸੀਂ ਇੱਥੇ ਸਾਡੀਆਂ ਅੱਠ ਰੋ ਰਿਪੀਟ ਹੋਣਗੀਆਂ। ਤੇ ਮੈਂ ਤੁਹਾਨੂੰ ਇੱਕ ਰੋ ਫੇਰ ਪਾ ਕੇ ਦੱਸ ਦਿੰਦੀ ਹਾਂ ਤੇ ਇਸ ਤੋਂ ਬਾਅਦ ਫਿਰ ਤੁਸੀਂ ਐਦਾਂ ਹੀ ਅਸੀਂ ਪਾਉਂਦੇ ਚਲੇ ਜਾਣਾ। ਇੱਕ ਪੁੱਠਾ, ਇਸ ਤੋਂ ਬਾਅਦ ਫਿਰ ਅਸੀਂ ਇੱਥੇ ਕਰਾਂਗੇ ਦੋ ਦਾ ਇੱਕ। ਸਾਈਡ ਤੇ ਅਸੀਂ ਦੋ ਦਾ ਇੱਕ ਹੀ ਕਰ ਰਹੇ ਹਾਂ, ਤਿੰਨ ਦਾ ਇੱਕ ਨਹੀਂ। ਆਹ ਦੇਖੋ, ਇਹ ਸਾਡਾ ਆ ਗਿਆ ਕੁੰਡਾ ਫੇਰ ਪੁੱਠਾ, ਤੇ ਆਹ ਵਾਲੇ ਜਿਹੜੇ ਸੀਗੇ ਇਹ ਵਾਲੇ ਕੁੰਡੇ ਸਾਡੇ ਸਿੱਧੇ। ਇੱਥੇ ਹੁਣ ਸਾਡੇ ਹੋ ਗਏ ਸਿੱਧੇ ਇੱਕ, ਦੋ, ਤਿੰਨ। ਫਿਰ ਜਾਲੀ ਪਾ ਲਾਂਗੇ ਤੇ ਫਿਰ ਇੱਕ ਪੁੱਠਾ, ਦੋ ਪੁੱਠੇ ਤੇ ਇੱਥੇ ਤਿੰਨ ਦਾ ਇੱਕ। ਫਿਰ ਅਸੀਂ ਸਾਡੇ ਇੱਥੇ ਦੋ ਪੁੱਠੇ, ਇੱਕ, ਦੋ, ਦੋ ਪੁੱਠਿਆਂ ਤੋਂ ਬਾਅਦ ਫਿਰ ਦੇਖੋ ਅਸੀਂ ਇੱਥੇ ਜਾਲੀ ਪਾਵਾਂਗੇ ਬਲ ਪਾ ਕੇ, ਇੱਥੇ ਆ ਗਏ ਸਾਡੇ ਇੱਕ, ਦੋ ਤੇ ਤਿੰਨ। ਫਿਰ ਅਸੀਂ ਇੱਥੇ ਜਾਲੀ ਪਾ ਲਵਾਂਗੇ ਤੇ ਜਾਲੀ ਪਾ ਕੇ ਹੁਣ ਸਾਡੇ ਇੱਥੇ ਪੁੱਠੇ ਆ ਜਾਣੇ ਇੱਕ, ਦੋ ਤੇ ਨਾਲ ਹੀ ਇੱਥੇ ਤਿੰਨ ਦਾ ਇੱਕ। ਅਸੀਂ ਇੱਕ ਤੋਂ ਅੱਠ ਰੋ ਫਿਰ ਇੱਦਾਂ ਹੀ ਰਿਪੀਟ ਕਰਨੀ ਹੈ ਜਿਸ ਤਰ੍ਹਾਂ ਅਸੀਂ ਪਹਿਲਾਂ ਕੀਤੀਆਂ ਸੀ, ਪਰ ਇਸ ਵੀ ਪਹਿਲਾਂ ਅਸੀਂ ਇੱਥੇ ਪੈਟਰਨ ਪਾ ਰਹੇ ਸੀ, ਹੁਣ ਅਸੀਂ ਇੱਥੇ ਪਾ ਰਹੇ ਹਾਂ। ਫਿਰ ਦੇਖੋ ਅਸੀਂ ਇੱਕ ਪੁੱਠਾ, ਦੋ ਪੁੱਠੇ, ਦੋ ਪੁੱਠਿਆਂ ਤੋਂ ਬਾਅਦ ਫਿਰ ਜਾਲੀ, ਜਾਲੀ ਤੋਂ ਬਾਅਦ ਇੱਕ, ਦੋ, ਤਿੰਨ ਸਿੱਧੇ, ਤਿੰਨ ਸਿੱਧੇ ਤੋਂ ਬਾਅਦ ਫਿਰ ਜਾਲੀ, ਜਾਲੀ ਤੋਂ ਬਾਅਦ ਫਿਰ ਇੱਕ ਪੁੱਠਾ, ਦੋ ਪੁੱਠੇ ਤੇ ਫਿਰ ਅਸੀਂ ਇੱਥੇ ਫਿਰ ਤਿੰਨ ਦਾ ਇੱਕ, ਤਿੰਨ ਦੇ ਇੱਕ ਤੋਂ ਬਾਅਦ ਫਿਰ ਅਸੀਂ ਇੱਥੇ ਪਾਵਾਂਗੇ ਜਾਲੀ, ਜਾਲੀ ਤੋਂ ਬਾਅਦ ਫਿਰ ਦੇਖੋ ਸਾਡਾ ਇੱਥੇ ਆ ਜਾਣਾ ਇੱਕ ਕੁੰਡਾ ਸਿੱਧਾ, ਜਾਲੀ, ਸੌਰੀ ਅਸੀਂ ਕੀਤਾ ਦੋ ਦਾ ਇੱਕ, ਦੋ ਦਾ ਇੱਕ, ਸੌਰੀ ਤਿੰਨ ਦਾ ਇੱਕ ਕਰਨ ਤੋਂ ਬਾਅਦ ਫਿਰ ਆ ਗਏ ਸਾਡੇ ਦੋ ਪੁੱਠੇ, ਇੱਕ, ਦੋ ਪੁੱਠਿਆਂ ਤੋਂ ਬਾਅਦ ਫਿਰ ਸਾਡੀ ਜਾਲੀ ਆਊਗੀ, ਜਾਲੀ ਤੋਂ ਬਾਅਦ ਸਾਡੇ ਇੱਥੇ ਇੱਕ, ਦੋ, ਤਿੰਨ ਕੁੰਡੇ ਸਿੱਧੇ, ਤਿੰਨ ਕੁੰਡੇ ਸਿੱਧਿਆਂ ਤੋਂ ਬਾਅਦ ਦੋ ਪੁੱਠੇ, ਇੱਕ ਤੇ ਦੋ ਤੇ ਨਾਲ ਹੀ ਅਸੀਂ ਕਰ ਦੇਣਾ ਦੋ ਦਾ ਇੱਕ। ਬਸ ਇੱਦਾਂ ਹੀ ਅਸੀਂ ਸੇਮ ਇੱਕ ਤੋਂ ਅੱਠ ਰਿਪੀਟ ਕਰਦੇ ਜਾਣੇ ਸਿਲਾਈਆਂ ਤੇ ਇੱਦਾਂ ਹੀ ਇਹ ਅੱਠ ਰੋ ਪੂਰੀਆਂ ਕਰ ਲੈਣੇ। ਜਿਸ ਤਰ੍ਹਾਂ ਅਸੀਂ ਇਹ ਅੱਠ ਨੀਚੇ ਪਾਈਆਂ, ਸੇਮ ਇੱਥੇ ਅੱਠ ਪੂਰੀਆਂ ਕਰ ਲੈਣੀਆਂ, ਕਿਉਂਕਿ ਤੀਸਰੀ ਸਿਲਾਈ ਪੈ ਗਈ, ਚੌਥੀ ਅਸੀਂ ਪੁੱਠੀ ਪਾ ਲੈਣੀ। ਇੱਦਾਂ ਹੀ ਉੱਪਰ ਫਿਰ ਚਾਰ ਰੋ ਪਾ ਕੇ ਫਿਰ ਅਸੀਂ ਪੈਟਰਨ ਦੀ ਲੁੱਕ ਦੇਖਦੇ ਹਾਂ। ਇਹ ਹੈ ਜੀ ਸਾਡੇ ਕਟਾਵਾਂ ਦੀ ਫਾਈਨਲ ਲੁੱਕ। ਕਟਾਂ ਬਣਨ ਤੋਂ ਬਾਅਦ ਦੇਖੋ ਇੱਦਾਂ ਲੱਗਣਗੇ। ਤੁਸੀਂ ਇਹਨੂੰ ਐਜ਼ ਏ ਬਾਰਡਰ ਯੂਜ਼ ਕਰ ਸਕਦੇ ਹੋ ਤੇ ਐਜ਼ ਏ ਪੈਟਰਨ ਵੀ ਯੂਜ਼ ਕਰ ਸਕਦੇ ਹੋ। ਅਗਰ ਐਜ਼ ਏ ਪੈਟਰਨ ਪਾਉਂਗੇ ਤਾਂ ਤੁਸੀਂ ਇੱਦਾਂ ਹੀ ਉੱਪਰ ਉੱਪਰ ਪਾਉਂਦੇ ਜਾਓਗੇ ਤਾਂ ਤੁਹਾਡਾ ਪੈਟਰਨ ਬਣ ਜਾਣਾ। ਦੇਖੋ ਇੱਕ ਕਟਾਂ ਸਾਡਾ ਇੱਥੋਂ ਲੱਗ ਕੇ ਇੱਥੇ ਤੱਕ ਇੱਦਾਂ ਪੂਰਾ ਹੁੰਦਾ। ਦੇਖੋ ਇੱਕ ਡੱਬੀ ਸਾਡੀ ਇਹ ਪੂਰੀ ਹੋਈ ਹੈ। ਐਦਾਂ ਹੀ ਤੁਸੀਂ ਚਾਹੋ ਤਾਂ ਉੱਪਰ ਉੱਪਰ ਡੱਬੀਆਂ ਪਾ ਕੇ ਕਟਾਂ ਹੋਰ ਬਣਾ ਸਕਦੇ ਹੋ, ਮਤਲਬ ਕਿ ਇਹਨੂੰ ਐਜ਼ ਏ ਪੈਟਰਨ ਯੂਜ਼ ਕਰ ਸਕਦੇ ਹੋ। ਅਗਰ ਤੁਸੀਂ ਐਜ਼ ਏ ਬਾਰਡਰ ਯੂਜ਼ ਕਰਨਾ ਤਾਂ ਐਜ਼ ਏ ਬਾਰਡਰ ਸਿਰਫ ਐਦਾਂ ਹੀ ਸੋਲਾਂ ਸਿਲਾਈਆਂ ਪੈਣਗੀਆਂ, ਤੇ ਇਹੀ ਸੋਲਾਂ ਸੋਲਾਂ ਸਿਲਾਈਆਂ ਅਗਰ ਰਿਪੀਟ ਕਰੀ ਜਾਵਾਂਗੇ ਤਾਂ ਸਾਡਾ ਪੈਟਰਨ ਬਣ ਕੇ ਤਿਆਰ ਹੋ ਜਾਊਗਾ। ਤੇ ਫਿਰ ਤੁਸੀਂ ਇਹਨੂੰ ਚਾਹੋ ਚਾਹੇ ਬਣਾਓ ਪੈਟਰਨ ਤੇ ਚਾਹੇ ਬਣਾਓ ਤੁਸੀਂ ਇਹਦਾ ਬਾਰਡਰ। ਤੇ ਕਟਾਏ ਤੇ ਦੇਖੋ ਅਲੱਗ ਜਿਹੇ ਆਉਂਦੇ ਨੇ। ਆ ਦੇਖੋ, ਤੁਹਾਨੂੰ ਦੱਸਿਆ ਬਿਲਕੁਲ ਛੋਟੇ ਛੋਟੇ ਜਿਹੇ ਕਟਾਂ ਬਣ ਕੇ ਆਉਂਦੇ ਨੇ। ਆ ਦੇਖੋ, ਬਿਲਕੁਲ ਹੀ ਵਧੀਆ ਜਿਹਾ ਛੋਟੇ ਛੋਟੇ ਜਿਹੇ ਕਟਾਵਾਂ ਵਾਲਾ ਇਹ ਸਾਡਾ ਡਿਜ਼ਾਈਨ ਜਾਂ ਬਾਰਡਰ ਬਣ ਕੇ ਆਊਗਾ। ਤੇ ਫਿਰ ਬਣਾਓ ਇਹ ਵਾਲਾ ਬਾਰਡਰ ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਕਿੱਦਾਂ ਦਾ ਲੱਗਿਆ। ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ ਦੇ ਵਿੱਚ ਇੱਕ ਨਵੇਂ ਤਰੀਕੇ ਤੇ ਇੱਕ ਨਵੀਂ ਹੀ ਚੀਜ਼ ਦੇ ਨਾਲ।